ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਮਨਮੱਤਾ ਨਗਰ ਆ ਹਰਾਜ ਮਿੱਤਰੋ, ਤਲਵੰਡੀ ਭਾਈ ਪਿੰਡ ਦਾ ਗਵੰਡੀ ਪਿੰਡ ਆ, ਕਰਮਿੱਤੀ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਦੋ ਜਾਨਵਰ ਵਿਕਾਊ ਆ। ਇੱਕ ਤਾਂ ਚੰਗੇ ਦੁੱਧ ਦੀ ਮਾਲਕਣ, ਕੁਝ ਦਿਨਾਂ ਦੀ ਕੱਚੀ ਟੌਪ ਦੀ ਵਹਿੜ ਵਿਕਾਊ ਆ ਮਿੱਤਰੋ, ਹਜੇ ਕੱਚੀ ਕੱਚੀ ਆ ਵੱਛੀ ਕਰਮਾਂ ਵਾਲੀ। ਤੇ ਇੱਕ ਹੈਗੀ ਬਾਈ ਹੁਣਾਂ ਦੇ ਕੋਲੇ ਮਿੱਤਰੋ ਮੱਝ ਵਿਕਾਊ। ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ, ਆਓ ਮਿਲਦੇ ਆ ਬਾਈ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਮਹਾਰਾਜ ਠੀਕ ਠਾਕ ਹੋ ਜੀ? ਘਰ ਪਰਿਵਾਰ?
ਵਧੀਆ ਵਧੀਆ, ਠੀਕ ਠਾਕ ਵਧੀਆ ਸਾਰੇ, ਤੁਸੀਂ ਦੱਸੋ ਠੀਕ ਠਾਕ ਜੀ?
ਚਲੋ ਸ਼ੁਕਰ ਹੈ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਬਾਈ ਆਪਣਾ?
ਆਪਣਾ ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਬਾਈ, ਘਰ ਆਪਣਾ ਕਿੱਥੇ ਕੁ ਆ ਗਿਆ ਪਿੰਡ ਦੇ ਵਿੱਚ?
ਇਹ ਪਿੰਡ ਦੇ ਵਿਚਾਲੇ ਹੈ ਜੀ ਆਪਣੇ, ਜਮਾ ਫਿਰਨੀ ਤੇ ਜਮਾ ਹੀ।
ਪਿੰਡ ਦੇ ਵਿਚਾਲੇ ਆ। ਜੇ ਆਪਾਂ ਫਾਟਕਾਂ ਵਾਲੇ ਪਾਸੇ ਆਉਣੇ ਤਾਂ ਪੈਂਚਰ ਵਾਲੀ ਕੋਲੋਂ ਗਲੀ ਮੁੜ ਕੇ ਹਨਾ, ਪਹਿਲੀ ਗਲੀ ਪੈਂਚਰ ਵਾਲੀ ਦੁਕਾਨ ਦੇ ਕੋਲ।
ਹਾਂ, ਪਹਿਲੀ ਗਲੀ ਮੁੜਦੀ ਹੈ ਅੱਗੇ। ਹਾਂਜੀ ਹਾਂ
ਅੱਛਾ ਬਾਈ, ਦੋ ਜਾਨਵਰ ਵਿਕਾਊ ਆ।
ਹਾਂਜੀ।
ਪਹਿਲੇ ਨੰਬਰ ਤੇ ਮੈਂ ਆ ਜਿਹੜੀ, ਇਹਦੇ ਕਿੰਨੀ ਤਰੀਕ ਨੂੰ ਦਿਨ ਪੂਰੇ ਆ ਜੀ?
ਇਹਦੇ ਇੱਕੀ ਇੱਕੀ ਜੁਲਾਈ ਨੂੰ ਦਿਨ, ਇੱਕੀ ਸਤੰਬਰ ਨੂੰ ਦਿਨ ਪੂਰੇ ਇਹਦੇ ਜੀ ਹੁਣ।
ਇੱਕੀ ਆ ਜਿਹੜੀ ਇੱਕੀ ਤਰੀਕ ਨੂੰ ਦਿਨ ਪੂਰੇ ਆ, ਠੀਕ ਹੈ।
ਹਾਂ, ਇੱਕ ਇਸੇ ਇੱਕੀ ਨੂੰ ਪੂਰੇ ਆ ਜੀ।
ਕਿ ਤੇ ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਬਾਈ?
ਬਾਰਾਂ ਕਿਲੋ ਬਾਈ, ਬਾਰਾਂ ਬਾਰਾਂ ਤੋਂ ਪਲੱਸ ਹੀ ਰਿਹਾ ਜੀ।
ਠੀਕ ਹੈ, ਬਾਰਾਂ ਕਿਲੋ ਦੁੱਧ ਦਿੱਤਾ। ਫਿਰ ਤਾਂ ਸੋਹਣੀ ਤਿਆਰ ਹੋ ਜਾਂਦੀ ਹੋਣੀ ਬਾਈ ਥੱਲੋਂ।
ਹਾਂਜੀ, ਪੂਰੀ ਪੂਰੀ ਜੀ, ਤਾਂ ਪੂਰੀ ਚੋਣ ਚ ਵੀ ਪੋਲੀ ਤੇ ਸਾਰਾ ਐ ਵਧੀਆ, ਇੱਕ ਨੰਬਰ।
ਓਕੇ ਆ ਜਾਵਾਂ। ਜੇ ਕੋਈ ਘਰੇ ਰੱਖਣ ਵਰਗਾ ਭਾਈ ਲੈ ਜਾਵੇ ਆਪਣੇ ਵਰਗਾ ਜੀ।
ਮਿਲਦੀ ਵੀ ਸੱਤ ਮਹੀਨੇ ਆ ਜੀ। ਹਾਂਜੀ, ਪੂਰਾ ਬੰਦਾ ਯਾਦ ਰੱਖੂਗਾ ਵੀ ਅਗਲਾ ਕੋ ਠੀਕ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ ਹਾਂਜੀ, ਪੂਰੀ ਪੂਰੀ ਮੌਕੇ ਦੇ ਪੰਜਾਂ ਸੱਤਾਂ ਦਿਨਾਂ 'ਚ ਹੀ ਬਸ।
ਕਿਉਂਕਿ ਨਹੀਂ ਸਮੀ ਪਲੀ ਹੈ ਨਾ, ਫਿਰ ਤਿਆਰ ਮੌਕੇ ਤੇ ਹੀ ਹੁੰਦੀ ਹੋਣੀ ਬਾਈ। ਹਾਂ, ਇਹ ਕਈ ਵਾਰੀ ਰਵਾ ਹੁੰਦਾ ਜਿਹੜਾ ਦੋਡੀ ਹੁੰਦਾ, ਡਿਪੈਂਡ ਹੁੰਦਾ ਮਈਆਂ ਤੇ ਹੁੰਦਾ ਹਨਾ ਜੀ।
ਹਾਂਜੀ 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 ਹਾਂਜੀ
ਹੂੰ ਲੈ ਮਿੱਤਰੋ, ਪੂਰਾ ਚੰਗਾ ਮੈਂ ਦਾ ਟਿਕਾਣਾ ਰੱਖਣ। ਅੱਛਾ ਬਾਈ, ਇਹਨੇ ਸੂਆ ਦੂਜਾ ਸੂਣਾ ਤੇ ਇੱਕੀ ਜੁਲਾਈ ਇੱਕੀ ਤਰੀਕ ਨੂੰ ਦਿਨ ਪੂਰੇ ਜਾਂਦੇ ਹਨਾ।
ਹਾਂਜੀ,
ਤੇ ਜੇ ਕੋਈ ਹੁਣ ਦੂਜੇ ਸੂਏ ਨੇ ਲੇਵਾ ਲੂਵਾ ਜਿਹੜਾ ਪੰਜ ਸੱਤ ਦਿਨ ਰਹਿੰਦੇ ਆ ਮੌਕੇ ਤੇ ਤਿਆਰ ਕਰ ਜਾ।
ਪੂਰੇ ਪੂਰੀ ਪੂਰੀ ਜੀ, ਦੁੱਧ ਦੀ ਫੁੱਲ ਗਰੰਟੀ ਆਪਣੀ ਜਿੰਨ ਪੂਰਾ ਪੂਰਾ ਜੀ।
ਚੋਣ ਚਾਣ ਪੋਲਾ ਜਾਵਾਂ। ਅੱਛਾ, ਕੀ ਰੇਟ ਰੱਖਾਂਗੇ ਮਹਾਰਾਜ?
ਇਹਦਾ ਬਈ ਆਪਾਂ ਇੱਕ ਚਾਲੀ ਜੀ।
ਤੇ ਇਹ ਗੱਬੜ ਹੈਗੀ ਸ਼ਾਮ ਪਾਲਕੀ ਤੋਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ ਆ ਮਿੱਤਰੋ, ਟੀਕਾ ਮੇਰੇ ਹੱਥ 'ਚ ਆ, ਕੋਈ ਨਾ ਕਿਵੇਂ ਕਹਦਾ ਬਾਈ ਨੇ ਦੋਵੇਂ ਸਟਰਾ ਮੈਨੂੰ ਪਹਿਲਾਂ ਫੜਾਏ ਹੋਏ ਆ। ਸ਼ਾਮ ਪਾਲਕੀ ਦੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਬਣ ਆ ਮਿੱਤਰੋ। ਤੇ ਹੁਣ ਆ ਜਾਓ ਮਿੱਤਰੋ ਗਾਂ ਤੇ। ਅੱਛਾ ਬਾਈ, ਗਾਂ ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਜੀ।
ਹਾਂਜੀ,
ਤੇ ਇਹਦੇ ਕਿੰਨੇ ਦਿਨ ਤਰੀਕ ਨੂੰ ਦਿਨ ਪੂਰੇ?
ਇਹਦੇ ਤੀਹ ਨੂੰ ਜੀ, ਇਸੇ ਤੀਹ ਨੂੰ।
ਫਿਰ ਤਾਂ ਜੀ ਪੰਦਰਾਂ ਪਏ ਹਜੇ ਇਹਦੇ।
ਹਾਂਜੀ ਹਾਂਜੀ ਹਾਂਜੀ, ਪੂਰੀ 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 ਜੀ, ਸੀਲ ਸਾਊ ਪੂਰੀ।
ਹੂੰ ਥੱਲੋਂ ਤਾਂ ਫਿਰ ਇਹ ਵੀ ਬਹੁਤ ਬਣਦੇ। ਹੂੰ ਦੁੱਧ ਕਿੰਨਾ ਕੁ ਦੇ?
ਦੁੱਧ ਅਠਾਈ ਕਿਲੋ, ਅਠਾਈ ਉਨੱਤੀ ਕਿਲੋ ਆਰਾਮ ਨਾਲ।
ਅਠਾਈ ਉਨੱਤੀ ਕਿਲੋ ਦੁੱਧ ਵਾਲੀ ਗਾਂ ਹੀ ਦੁੱਧ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ ਆ ਬਾਈ, ਇਹਦੇ ਫਿਰ ਸੀਮਨ ਵਰਲਡ ਵਾਈਡ ਦਾ ਭਰਾਇਆ ਹੋਇਆ ਨਾ?
ਹਾਂ, ਵਰਲਡ ਵਾਈਡ ਦਾ ਜੀ।
ਹਾਂ, ਆਹ ਟੀਕਾ ਹੈਗਾ ਹੀ ਆ ਬਾਈ ਮਿੱਤਰੋ, ਵਰਲਡ ਵਾਈਡ ਦਾ ਭਰਿਆ ਹੋਇਆ ਹੁੰਦੇ ਆ।
ਹਾਂਜੀ ਹਾਂਜੀ ਹਾਂ।
ਤੇ ਸੈਕਸਡ ਭਰਾਇਆ ਕਿ ਨਾਰਮਲੀ ਸੀਮਨ?
ਸੈਕਸਡ ਜੀ।
ਸੈਕਸਡ ਹੀ ਭਰਾਇਆ ਹੋਇਆ।
ਹਾਂਜੀ ਹਾਂਜੀ,
ਠੀਕ ਹੈ ਬਾਈ, ਠੀਕ ਹੈ ਜੀ। ਬਸ ਗਾਂ ਚੰਗੀ, ਹੱਥੀਂ ਚਵਾਈ ਚੋਈ ਨੂੰ ਥਣ ਵਧੀਆ ਕੱਢ ਜਾਂਦੀ ਨਹੀਂ ਬਾਈ, ਕੋਈ ਚੋ ਮਰਜ਼ੀ ਚੋਈ ਜਾਵੇ।
ਪੂਰੇ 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 ਵਧੀਆ ਜੀ, ਪੂਰੇ, ਜੋ ਮਰਜ਼ੀ ਜੀ।
ਠੀਕ ਹੈ ਯਾਰ, ਪੈਰਾ ਪੂਰਾਂ ਦੇ ਵੀ ਬਈ ਫਿਰ ਕੀ ਰੱਖ ਦਿਆਂਗੇ?
ਇਹ ਲੱਖ ਰੁਪਈਆ ਲੈਣ।
ਲੱਖ ਰੁਪਏ ਮਾਨਤਨ ਕਰ ਦਿਆਂਗੇ।
ਹਾਂਜੀ, ਮੌ- ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ ਬਾਈ। ਲੈ
ਪਰ ਇੱਕ ਦੋਨੇ ਪਸ਼ੂ ਘਰੇ ਰੱਖਣ ਵਾਲੇ ਬੰਦਾ ਯਾਦ ਕਰੂਗਾ ਵੀ ਠੀਕ ਹੈ।
ਗਾਂ ਵੀ ਚੰਗੀ ਆ ਬਈ, ਕੱਦ ਕਾਠ ਵਾਲੀ ਗਾਂ, ਉੱਚੀ ਲੰਮੀ ਆ, ਹਜੇ ਤਾਂ ਕੱਚੀ ਕੱਚੀ ਆ, ਥੱਲੋਂ ਦਾ ਰਿਕਾਰਡ ਤੋੜ ਦੂਗੀ ਹਨਾ।
ਹਾਂਜੀ, ਪੂਰਾ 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 ਜੀ, ਬੈਠਾ ਨਹੀਂ ਜਾਂਦਾ ਜਦੋਂ ਜਦੋਂ ਮਤਲਬ ਪੂਰੀ ਤਿਆਰ ਹੋ ਜਾਂਦੀ ਹੈ ਜੀ।
ਹੂੰ ਹੂੰ ਚਲੋ ਸ਼ੁਕਰ ਆ ਰੱਬ ਦਾ ਬਾਈ।
ਹਾਂਜੀ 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 ਹਾਂਜੀ।
ਤੇ ਸੈਕਸਡ ਸੀਮਨ ਲੱਗਿਆ ਹੋਇਆ ਹੈ ਨਾ ਵਰਲਡ ਵਾਈਡ ਦਾ। ਅੱਛਾ ਬਾਈ, ਨੰਬਰ ਕਿਹੜੇ ਤੇ ਗੱਲ ਕਰਾਂਗੇ?
ਪਚਾਸੀ ਤਿੰਨ ਸੌ ਅਠੱਤੀ ਜੀ, ਟ੍ਰਿਪਲ ਜ਼ੀਰੋ ਤਰਤਾਲੀ।
ਜੀ? ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਸੀ ਤਿੰਨ ਸੌ ਅਠੱਤੀ ਟ੍ਰਿਪਲ ਜ਼ੀਰੋ ਤਰਤਾਲੀ।
ਜੀ ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਮਿੱਤਰੋ ਤੁਸੀਂ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹਰਾਜ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ। ਧੰਨਵਾਦ।